ਜੋ ਵੀ ਇਸ ਏਰੀਏ ਤੇ ਹਾਈਵੇ ਤੇ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਪੈਟਰੋਲਿੰਗ ਦੇ ਦੌਰਾਨ ਸਾਨੂੰ ਪਤਾ ਲੱਗੇ, ਅਸੀਂ ਤੁਰੰਤ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਈਦਾ ਹੈ।
ਸਾਡਾ ਮੇਨ ਫੀਮੇਲਸ ਦਾ ਕੰਮ ਫੀਮੇਲਸ ਜੋ ਇੰਜਰਡ ਪਰਸਨ ਹੁੰਦੀ ਹੈ, ਉਹਨਾਂ ਨਾਲ ਡੀਲ ਕਰਨਾ ਹੁੰਦਾ ਹੈ ਕਿ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਜੇ ਉਹ ਨੋਰਮਲ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਹਾਂ ਜਾਂ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਹਾਂ।
ਗੱਡੀ ਦੇ ਵਿੱਚ ਸਾਨੂੰ ਇਹ ਫਸਟ ਐਡ ਕਿੱਟ ਦਿੱਤੀ ਗਈ ਹੈ, ਜਿਹਦੇ ਵਿੱਚ ਕੋਟਨ ਵਗੈਰਾ, ਬੈਂਡੇਜ ਵਗੈਰਾ ਸਭ ਕੁਝ ਦਿੱਤਾ ਹੋਇਆ, ਜਿਹੜਾ ਕਿ ਐਕਸੀਡੈਂਟ ਟਾਈਮ ਅਸੀਂ ਫਸਟ ਐਡ ਦਿੰਦੇ ਹਾਂ, ਉਹਦੇ 'ਚ ਕੰਮ ਆਉਂਦਾ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਗੱਡੀ ਦੇ ਵਿੱਚ ਮੈਡੀਕਲ ਕਿੱਟ, ਪੈਟਰੋਲਿੰਗ ਦੇ ਦੌਰਾਨ ਫਰੰਟ ਕੈਮਰਾ ਲੱਗਿਆ ਸਰ ਗੱਡੀ ਤੇ। ਗੱਡੀ ਤੋਂ ਜੋ ਗਲਤ ਪਾਰਕ ਕਰ ਰਹੇ ਆ ਜਾਂ ਰੋਡ ਤੋਂ, ਉਹਨਾਂ ਨੂੰ ਸਾਈਡ ਤੇ ਕਰਵਾਉਣ ਲਈ ਜੋ ਸਾਨੂੰ ਕੰਮ ਆਉਂਦਾ ਜੀ।
ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ। ਬਾਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ, ਹਾਕੀ ਜਲੰਧਰ ਵਾਲੇ ਪਾਸੇ ਹੈ, ਸੰਸਾਰਪੁਰ, ਮਿੱਠਾਪੁਰ। ਫੁੱਟਬਾਲ ਮਾਲ ਵਾਲੇ ਮਾਲਪੁਰ ਵਾਲੇ ਪਾਸੇ ਹੈ, ਗੜਸ਼ੰਕਰ ਵਾਲੇ ਪਾਸੇ, ਹੁਸ਼ਿਆਰਪੁਰ ਉਧਰ ਫੁੱਟਬਾਲ ਖੇਡਦੇ ਆ। ਸੋ ਆਪਣੇ ਬਹੁਤ ਸਾਰੇ ਚੈਪਟਰ ਨੇ ਪੰਜਾਬ ਦੇ ਐਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ, ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ, ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ ਉਹ ਗੇਮ ਪ੍ਰਫੁੱਲਤ ਹੋਵੇ ਉੱਥੇ। ਇਹ ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ, ਉਹਨਾਂ ਨੂੰ ਕੀ ਪਤਾ ਵੀ ਇਹ ਕੀ ਹੁੰਦਾ। ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ 'ਚ, ਉਹਨੂੰ ਖੇਡ ਮੰਤਰੀ ਬਣਾਤਾ। ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ। ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ। ਫੁੱਟਬਾਲ ਦਾ ਮੈਚ ਚੱਲੀ ਜਾਵੇ, ਇੱਧਰ ਨੂੰ ਜਾਣ ਕਦੇ ਇੱਧਰ ਨੂੰ, ਦਸ ਪੰਦਰਾਂ ਮਿੰਟਾਂ ਬਾਅਦ ਕਹਿੰਦਾ ਵੀ ਇਹ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ, ਠੁੱਡੇ ਕਿਉਂ ਮਾਰੀ ਜਾਂਦੇ ਆ? ਉਹ ਨਾਲ ਬੈਠਾ ਸੀ ਅਫਸਰ ਕੋਈ, ਉਹ ਕਹਿੰਦਾ ਸਰ ਗੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਹਿੰਦਾ ਯਾਰ ਬੁੱਧੂ ਬਣਾਉਣੇ, ਮੈਂ ਮਿਨਿਸਟਰ ਹਾਂ, ਇਦੋਂ ਬਾਅਦ ਗੋਲ ਕੀ ਹੋਊਗੀ, ਬਹੁਤ ਗੋਲ ਹੋਊਗੀ, ਤਾਂ ਬਾਲ ਤਾਂ ਜਮਾ ਗੋਲ ਹੈ, ਤੂੰ ਕਿਉਂ ਇਹਨੂੰ ਹਟਾਓ, ਇਹਨਾਂ ਨੂੰ ਕਿਉਂ ਵਿਚਾਰਾ ਟਾਈਮ। ਉਹ ਕਹਿੰਦੇ ਨਹੀਂ ਜੀ ਉਹ ਗੋਲ ਹੁੰਦਾ ਜੀ, ਉਹਦੇ ਵਿੱਚ ਜਾਂਦੇ ਨੂੰ ਗੋਲ ਹੁੰਦਾ। ਤੇ ਜਦੋਂ ਇਨਾਮ ਵੰਡੇ, ਇਨਾਮ ਵੰਡ ਕੇ ਕਹਿੰਦਾ ਅੱਜ ਮੈਨੂੰ ਬੜਾ ਦੁੱਖ ਹੋਇਆ, ਸਾਡੇ ਦੇਸ਼ ਦੇ ਬਾਈ ਬਾਈ ਖਿਡਾਰੀਆਂ ਕੋਲ ਇੱਕ ਗੇਮ ਹੈ, ਇੱਕ ਬਾਲ ਹੈ, ਬਾਈ ਖਿਡਾਰੀ, ਕਹਿੰਦਾ ਬਾਲ ਇੱਕ, ਕੋਈ ਗੱਲ ਨਹੀਂ ਹਜੇ ਖਜ਼ਾਨਾ ਖਾਲੀ ਹੈ। ਕਹਿੰਦਾ ਹਜੇ ਥੋੜ੍ਹਾ ਜਿਹਾ ਘਾਟੇ 'ਚ ਚੱਲ ਰਿਹਾ ਦੇਸ਼, ਬਸ ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ, ਹੁਣ ਦੋ ਕੁ ਸਾਲ ਸਾਨੂੰ ਹੋਰ ਚੱਲਣ ਦਿਓ, ਦੋ ਦਿਨ ਦੋ ਕੁ ਸਾਲਾਂ ਬਾਅਦ ਕਹਿੰਦਾ ਹਰੇਕ ਖਿਡਾਰੀ ਕੋਲੇ ਆਪਣੀ ਆਪਣੀ ਬਾਲ ਹੋਇਆ ਕਰੂ, ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ। ਆਹ ਆਹ ਤਾਂ ਸਾਡੇ ਮੰਤਰੀ ਰਹੇ ਨੇ। ਸੋ ਇਸ ਕਰਕੇ ਮੈਂ ਫੇਰ ਕਹਿੰਦਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ, ਚਾਹੇ ਉਹ ਐਥਲੈਟਿਕਸ ਤੇ, ਚਾਹੇ ਉਹ ਖੇਡਾਂ ਤੇ, ਚਾਹੇ ਉਹ ਇੰਡਸਟਰੀ ਤੇ, ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ, ਜਿਨ੍ਹਾਂ ਨੂੰ ਉਹਦੇ ਉਹਦੇ ਬਾਰੇ ਪਤਾ ਹੈ, ਚਾਹੇ ਉਹ ਮੈਡੀਕਲ 'ਚ ਹੋਵੇ। ਉਹੀ ਪਹਿਲਾਂ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ, ਜਦੋਂ ਪਤਾ ਹੀ ਨਹੀਂ, ਕੋਈ ਟ੍ਰੇਨਿੰਗ ਹੀ ਨਹੀਂ। ਸੋ ਅਸੀਂ ਉਹਨਾਂ ਚੋਂ ਨਿਕਲੇ ਹੋਏ ਹਾਂ। ਅੱਜ ਕਾਲਚਰਾਣੀ ਵਾਲਿਓ, ਮੈਂ ਦੇ ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ, ਮੈਂ ਕਿਹਾ ਜੀ ਵਕਤ ਦੇਖ ਲਓ ਕਿੱਡੀ ਵੱਡੀ ਚੀਜ਼ ਹੈ, ਡਰੀਏ ਮਹਾਰਾਜ ਤੋਂ ਕਿ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ। ਇਸੇ ਕਾਲਚਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ, ਪਰ ਵਿੱਚੋਂ ਕੋਈ ਹੋਰ ਉਤਰਦਾ ਸੀ। ਤੇ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਆ ਵੀ ਯਾਰ ਉੱਤੋਂ ਦੀ ਗੇੜਾ ਜਿਹਾ ਨਾ ਦੇ ਜਾਣ ਕਿਤੇ, ਐਵੇਂ ਮਿਣ ਜਾਂਦੇ ਨੇ ਉੱਤੋਂ ਹੀ। ਇਹ ਕੁਦਰਤ ਹੈ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਇਹ ਤਾਂ ਪਬਲਿਕ ਹੈ ਜੀ, ਲੋਕਾਂ ਦਾ ਤੁਹਾਡਾ ਪਿਆਰ ਹੈ ਜਿਹਦੇ ਕਰਕੇ ਉੱਡੇ ਫਿਰਦੇ ਆ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ। ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਖਤਰਾ ਨਹੀਂ। ਨਾਲੇ ਸਾਨੂੰ ਖਤਰਾ ਕਾਹਦਾ ਹੋਊਗਾ, ਜਿੱਥੋਂ ਆਏ ਆ ਉਦੋਂ ਥੱਲੇ ਤਾਂ ਜਾ ਹੀ ਨਹੀਂ ਸਕਦੇ, ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਆਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ ਫਿਰ ਹੁਣ। ਪਰ ਹਾਂ, ਜਦੋਂ ਆ ਗਏ ਬਾਹਰ ਨਿਕਲੇ ਤਾਂ ਫਿਰ ਇਹੀ ਦਿਲ 'ਚ ਹੈਗਾ ਹਰੇਕ ਧੜਕਣ ਤੋਂ ਬਾਅਦ ਕਿ ਪੰਜਾਬ ਦੇ ਕੰਮ ਆ ਜਾਈਏ, ਪੰਜਾਬੀਆਂ ਦੇ ਕੰਮ ਆ ਜਾਈਏ, ਕੋਈ ਇਹੋ ਜਿਹਾ ਪੈਨ ਚਲਾ ਦਈਏ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਜੇ। ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਤੋਂ ਵੱਧ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਔਰ ਹਰ ਰੋਜ਼ ਨਵੀਆਂ ਨਵੀਆਂ ਸਕੀਮਾਂ, ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ, ਕੁਝ ਸੜਕਾਂ ਚੌੜੀਆਂ ਹੋਣਗੀਆਂ, ਕੁਝ ਦੀ ਰਿਪੇਅਰ ਹੋਊਗੀ, ਕੁਝ ਨਵੀਆਂ ਬਣਨਗੀਆਂ। ਸਾਢੇ ਉੱਨੀ ਹਜ਼ਾਰ ਸੜਕਾਂ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ। ਬਿਜਲੀ ਦਿਨੇ ਆਉਂਦੀ ਹੈ ਨਾ ਫਿਰ ਹੁਣ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਆਉਂਦੀ ਵੀ ਦਸ ਦਸ ਬਾਰਾਂ ਬਾਰਾਂ ਘੰਟੇ ਹੈ।
ਮੈਨੂੰ ਪਤਾ ਇਸ ਗੱਲ ਦਾ ਕਿ ਦੋ ਘੰਟੇ ਦੇ ਦੋ, ਘੰਟਾ ਵਿੱਚੋਂ ਕੱਢ ਦੋ, ਖਾਲ ਮਰ ਜਾਂਦਾ। ਉਹਨਾਂ ਨੂੰ ਖਾਲ ਦਾ ਹੀ ਨਹੀਂ ਪਤਾ, ਜਦੋਂ ਉਹਨਾਂ ਨੂੰ ਕੀ ਪਤਾ ਵੀ ਖਾਲ ਕੀ ਹੁੰਦਾ, ਨੱਕਾ ਕੀ ਹੁੰਦਾ, ਕੁਝ ਨਹੀਂ ਪਤਾ, ਮੋਗਾ ਕੀ ਹੁੰਦਾ। ਉਹ ਜਿੰਨਾਂ ਦੇ ਖੇਤਾਂ 'ਚ ਨਹਿਰਾਂ ਮੁੱਕ ਜਾਣ, ਉਹਨਾਂ ਨੂੰ ਕੀ ਪਤਾ ਮੋਗਿਆਂ ਦਾ ਯਾਰ ਕੀ ਹੁੰਦਾ, ਮੋਗਾ ਤਾਂ ਚੱਕਣਾ, ਮੋਗਾ ਨੀਵਾਂ ਕਰਨਾ, ਕੁਝ ਨਹੀਂ ਪਤਾ ਇਹਨਾਂ ਨੂੰ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ ਜਿਹੜੇ ਕੱਸੀਆਂ ਤੇ ਬਾਰੀਆਂ ਲਾਉਂਦੇ ਰਹੇ ਨੇ ਬਾਰਾਂ ਵਜੇ ਤੋਂ ਲੈ ਕੇ ਇੱਕ ਵੱਜ ਕੇ ਵੀਹ ਮਿੰਟ ਤੱਕ ਤੇਰੀ ਹੈ ਭਾਈ, ਇੱਕ ਵੱਜ ਕੇ ਇੱਕੀ ਮਿੰਟ ਨਹੀਂ ਹੋਣ ਦਿੰਦਾ ਅਗਲਾ, ਗੰਡਾਸਾ ਲਿਆਉਂਦਾ ਨਾਲ ਕਹੀ ਦੇ ਗਾਹਾਂ ਵਾਲਾ ਅਗਲਾ ਮੂਹਰਲਾ ਜਿਹੜਾ ਜਿਹਨੇ ਪਾਣੀ ਵੱਢਣਾ ਹੁੰਦਾ ਵੀ ਇੱਕ ਮਿੰਟ ਵੀ ਜੇ ਵੱਧ ਹੋ ਗਿਆ ਕਤਲ ਕਰ ਦਿੰਦੇ ਇੱਥੇ। ਇੰਨੀ ਪਾਣੀ ਦੀ ਵੈਲਿਊ ਸਾਡੀ। ਕੱਸੀਆਂ ਦਾ ਪਾਣੀ ਕਿਸੇ ਨੇ ਦੇਖਿਆ ਹੀ ਨਹੀਂ, ਹੁਣ ਲਿਆਂਦਾ ਟੇਲਾਂ ਤੱਕ। ਸੋ ਇਸ ਕਰਕੇ ਹਰ ਧੜਕਣ ਦੇ ਵਿੱਚ ਪੰਜਾਬ ਧੜਕਦਾ, ਹਰ ਇੱਕ ਧੜਕਣ ਦੇ ਵਿੱਚ ਪੰਜਾਬੀ ਧੜਕਦੇ ਨੇ। ਮੈਂ ਤਾਂ ਜੇ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਸੋ ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਦੇਸ਼ ਦਾ, ਸੂਬੇ ਦਾ ਨਾਮ ਰੌਸ਼ਨ ਕਰੋ। ਇੰਨੇ ਪਿਆਰ ਨਾਲ, ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਤੇ ਨਾਲ ਇੱਕ ਗੱਲ ਇਹ ਵੀ ਕਹਿਣਾ ਕਿ ਸਾਡੀ ਧਰਤੀ ਜਿਹੜੀ ਹੈ ਉਹ ਵੱਖਰੀ ਹੈ, ਸਾਡੀ ਮਿਹਨਤੀ ਕੌਮ ਹੈ ਸਾਡੀ, ਤੇ ਅਸੀਂ ਜਾਂ ਤਾਂ ਫਿਰ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਸਾਰੀ ਜ਼ਿੰਦਗੀ ਕੱਢ ਦਿੰਦੇ ਹਾਂ। ਭੂਆ ਵੀ ਵੀਹ ਕਿਲੋਮੀਟਰ ਤੇ ਵਿਆਹੀ ਹੈ, ਨਾਨਕੇ ਵੀ ਦਸ ਕਿਲੋਮੀਟਰ ਤੇ ਨੇ, ਇਧਰੋਂ ਮਾਸੜ ਹੋਰੀ ਵੀ ਇੱਧਰ ਹੀ ਨੇ, ਬਸ ਸਾਰਾ ਸਾਰੀਆਂ ਰਿਸ਼ਤੇਦਾਰੀਆਂ ਵੀਹ ਕਿਲੋਮੀਟਰ 'ਚ। ਜੇ ਬਾਹਰ ਨਿਕਲ ਜਾਈਏ ਫਿਰ ਟੌਪ ਦੀ ਪੋਜੀਸ਼ਨ ਤੋਂ, ਨੰਬਰ ਵਨ ਦੀ ਪੋਜੀਸ਼ਨ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ। ਸੋ ਪੰਜਾਬੀਓ, ਇਸੇ ਸਪਿਰਿਟ ਨੂੰ, ਇਸੇ ਜਜ਼ਬੇ ਨੂੰ, ਇਸੇ ਇਰਾਦਿਆਂ ਨੂੰ ਕਾਇਮ ਰੱਖਣਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ।